ਇਹ ਉਹਦੇ ਜਵਾਬਦੇਹ ਨਹੀਂ ਹੈ। ਇਸੇ ਤਰ੍ਹਾਂ ਆਪਾਂ ਨੂੰ ਵੀ ਮੰਡਲਾਂ ਦੀ ਜ਼ਿੰਮੇਵਾਰੀ ਆਪਣੇ ਤੇ ਹੈ। ਜੇ ਆਪਾਂ ਇਹਨਾਂ ਦੀ ਇਸ ਗੱਲ ਤੋਂ ਸਿੱਖਿਆ ਲੈ ਕੇ ਅੱਗੇ ਚੱਲੀਏ ਨਾ, ਮੈਂ ਸਮਝਦਾ ਆਪਾਂ ਨੂੰ ਨਾ ਬਹੁਤ ਵਧੀਆ ਆਉਣ ਵਾਲੇ ਟਾਈਮ 'ਚ ਰਿਜ਼ਲਟ ਮਿਲੇਗਾ। ਔਰ ਆਪਾਂ ਨਰਿੰਦਰ ਭਾਈ ਮੋਦੀ ਦਾ ਜਿਹੜਾ ਇਲੈਕਸ਼ਨ ਆ ਰਹੇ ਆ ਲੋਕ ਸਭਾ ਦੇ, ਆਪਾਂ ਕ- ਕਪੂਰਥਲੇ ਦੀ ਆਪਾਂ ਉੱਥੇ ਬਹੁਤ ਵਧੀਆ ਪਰਫਾਰਮੈਂਸ ਦੇਵਾਂਗੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਭਾਰਤੀ ਜਨਤਾ ਪਾਰਟੀ।
ਧੰਨਵਾਦ ਕਰਦਾ ਹਾਂ। ਇਦਾਂ ਹੀ ਮੈਨੂੰ ਅੱਗੋਂ ਤੁਹਾਡਾ ਸਾਰਿਆਂ ਦਾ ਸਾਥ ਮਿਲਦਾ ਰਹੇ ਤੇ ਜਦੋਂ ਵੀ ਕੋਈ ਮੀਟਿੰਗ ਹੋਵੇ।
ਔਰ ਇਹਦੇ ਵਿੱਚ ਗੁਰਦੁਆਰੇ ਦੀ ਸਫਾਈ ਜਾਂ ਉੱਥੇ ਸਾਰਿਆਂ ਦਾ ਲਿੰਕ ਕਰਨਾ ਔਰ ਪੰਪਲੇਟ ਵੀ ਆਉਣਗੇ ਜਿਹੜੇ ਆਪਾਂ ਜਿਹੜਾ ਫੋਕਸ ਆ ਸਾਡਾ ਪਿੰਡਾਂ ਵੱਲ ਹੋਵੇ, ਸ਼ਹਿਰਾਂ 'ਚ ਵੀ ਹੈ, ਇਹ ਨਹੀਂ ਆ ਵੀ ਸ਼ਹਿਰਾਂ ਨੂੰ ਛੱਡ ਦੇਣਾ, ਸ਼ਹਿਰਾਂ ਵਿੱਚ ਵੀ ਇਦਾਂ ਹੀ ਡਿਊਟੀਆਂ ਲੱਗ ਜਾਣ ਮੰਡਲਾਂ ਨੂੰ। ਇਸੇ ਤਰ੍ਹਾਂ ਮੰਡਲਾਂ ਨੇ ਆਪਣੇ ਪਦ ਅਧਿਕਾਰੀਆਂ ਦੀ ਡਿਊਟੀ ਬੂਥਾਂ ਦੇ ਆਪਣੇ।
ਨੰਬਰ ਇੱਕ ਹੈ, ਹੁਣ ਮੰਡਲ ਨੰਬਰ ਦੋ ਹੈ। ਹੁਣ ਤੁਹਾਡੇ ਜਿਹੜੇ ਪੰਦਰਾਂ ਮੈਂਬਰੀ ਕਮੇਟੀ, ਭੋਲਾ ਜੀ ਨੂੰ ਫੋਨ ਕਰੋ, ਇਹ ਜਿਹੜਾ ਤੁਸੀਂ ਇੱਕ ਬੂਥ ਜਾਣਾ ਹੈ, ਤੁਸੀਂ ਇਹ ਸ਼ਕਤੀ ਕੇਂਦਰ ਦੇ ਤਿੰਨ ਬੂਥਾਂ ਤੇ ਵਿਜ਼ਿਟ ਕਰਨਾ ਹੈ। ਭੋਲਾ ਜੀ ਦੱਸਣਗੇ ਜੀ ਮੇਰਾ ਪੋਲਿੰਗ ਏਜੰਟ ਇਹ ਵਾਲਾ ਹੈ, ਤੁਸੀਂ ਇਹ ਤਿੰਨ ਲੋਕਾਂ ਨਾਲ ਸੰਪਰਕ ਕਰੋ। ਹਨੀ ਕੰਬੋਜ।
ਇਹ ਤੁਸੀਂ ਅੱਜ ਜਿਹੜੇ ਬੀਜੇਪੀ ਦੇ ਪ੍ਰਭਾਰੀ ਬਣ ਕੇ ਆਏ ਆ, ਤੁ- ਤੁਸੀਂ ਸਿਟੀ ਵਿੱਚ ਕੀ ਕੁਛ ਕਰਾ ਰਹੇ, ਕੰਮ ਤੁਹਾਡਾ ਕਿੱਦਾਂ?
ਦੇਖੋ, ਕਪੂਰਥਲਾ ਸ਼ਹਿਰ ਜੋ ਅੱਜ ਤੱਕ ਅਣਦੇਖੀ ਦਾ ਸ਼ਿਕਾਰ ਹੁੰਦਾ ਆਇਆ, ਭਾਰਤੀ ਜਨਤਾ ਪਾਰਟੀ ਕਪੂਰਥਲਾ ਦੀ ਗਲੀ ਗਲੀ ਦੀ ਸਮੱਸਿਆ ਨੂੰ ਜਾਣਨ ਵਾਸਤੇ ਅੱਜ ਭਾਰਤੀ ਜਨਤਾ ਪਾਰਟੀ ਦੇ ਪਦਾਧਿਕਾਰੀਆਂ ਦੀ ਬੈਠਕ ਹੋਈ। ਉਹਦੇ 'ਚ ਕਪੂਰਥਲਾ ਦੀ ਸਮੱਸਿਆਵਾਂ ਬਾਰੇ ਜ਼ਿਕਰ ਹੋਇਆ ਔਰ ਕਪੂਰਥਲਾ ਭਾਰਤੀ ਜਨਤਾ ਪਾਰਟੀ ਪਾਰਟੀ ਦੇ ਜੋ ਨਰਿੰਦਰ ਭਾਈ ਮੋਦੀ ਜੀ ਦੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਗਲੀ ਗਲੀ ਤੱਕ ਪਹੁੰਚ ਬਣਾਈ ਜਾਵੇ ਤਾਂ ਕਿ ਲੋਕਾਂ ਨੂੰ ਉਹਨਾਂ ਦੀ ਸਕੀਮਾਂ ਬਾਰੇ, ਕਿਉਂਕਿ ਬਹੁਤ ਸਾਰੇ ਐਸੇ ਕੰਮ ਨੇ ਜਿਹੜੇ ਸੁਸਾਇਟੀ ਦੇ, ਸਮਾਜ ਦੇ ਉਸ ਕੋਨੇ ਤੱਕ ਨਹੀਂ ਪਹੁੰਚ ਪਾ ਰਹੇ ਕਮਿਊਨੀਕੇਸ਼ਨ ਗੈਪ ਕਾਰਨ ਜਾਂ ਉਹਨਾਂ ਤੱਕ ਸੰਪਰਕ ਨਾ ਹੋਣ ਕਾਰਨ, ਕਿ ਜਿਹੜੇ ਲਾਭ ਉਹਨਾਂ ਨੂੰ ਮਿਲਣੇ ਚਾਹੀਦੇ ਹੈ ਉਹ ਲਾਭਵੰਤੀਆਂ ਨੂੰ ਲਾਭ ਮਿਲ ਸਕਣ ਔਰ ਖੇਤਰ ਦੀ ਜਿਹੜੀ ਸਮੱਸਿਆਵਾਂ ਉਹ ਜਿਹੜਾ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਦੇ ਧਿਆਨ ਚ ਆ ਸਕਣ, ਉਹਨੂੰ ਲੈ ਕੇ ਅੱਜ ਭਾਰਤੀ ਜਨਤਾ ਪਾਰਟੀ ਕਪੂਰਥਲਾ ਯੂਨਿਟ ਦੇ ਪਦਾਧਿਕਾਰੀ ਸਾਰੇ ਅੱਜ ਬੈਠੇ ਔਰ ਉਸ ਤੇ ਵਿਚਾਰ ਵਿਮਰਸ਼ ਹੋਇਆ।
ਸਰ, ਅੱਜ ਕੱਲ੍ਹ ਬਹੁਤ ਇੱਕ ਬਹੁਤ ਵੱਡੀ ਮਜਬੂਰੀ ਆ, ਪਾਰਟੀਆਂ ਤਾਂ ਬਹੁਤ ਆਉਂਦੀਆਂ ਵਾ, ਪਰ ਜ਼ਮੀਨੀ ਲੈਵਲ 'ਤੇ ਮੇਰੇ ਹਿਸਾਬ ਨਾਲ ਕੋਈ ਪਾਰਟੀ ਕੰਮ ਕਰਦੀ ਹੈ। ਤੁਹਾਡਾ ਕੀ ਵਿਚਾਰ ਹੈ ਬਾਰੇ?
ਦੇਖੋ, ਨਰਿੰਦਰ ਭਾਈ ਮੋਦੀ ਦੇਸ਼ ਦੇ ਐਸੇ ਯਸ਼ਸਵੀ ਪ੍ਰਧਾਨ ਮੰਤਰੀ ਹੈ ਜਿਨ੍ਹਾਂ ਨੂੰ ਗਲੀ ਗਲੀ ਤੋਂ, ਦੇਸ਼ ਦੇ ਕੋਨੇ-ਕੋਨੇ ਤੋਂ ਲੋਕ ਪਿਆਰ ਕਰਦੇ ਆ, ਪਸੰਦ ਕਰਦੇ ਆ।
ਉਹਨਾਂ ਵੱਲੋਂ ਬਹੁਤ ਹੀ ਵੱਡੀ ਦੇਣ ਲੋਕਾਂ ਦੀ ਹੈਲਥ ਦੀ ਕਦਰ ਕਰਦਿਆਂ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਨੇ ਲੋਕਾਂ ਦੀ ਹੈਲਥ ਦੇ ਵਿਸ਼ੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਆਯੂਸ਼ ਜੋ ਸਕੀਮ ਉਹਨਾਂ ਨੇ ਕੱਢੀ ਔਰ ਬਹੁਤ ਵੱਡੇ ਪੱਧਰ 'ਤੇ ਜਿਹੜੇ ਲੋਕ ਵਾਂਚਿਤ ਰਹਿ ਗਏ ਇਸ ਸਕੀਮ ਤੋਂ, ਕਿਉਂਕਿ ਨਰਿੰਦਰ ਭਾਈ ਮੋਦੀ ਜੀ ਦਾ ਸੀ ਪ੍ਰਤੇਕ ਪਰਿਵਾਰ ਦੇ ਵਿੱਚ ਇਸ ਸਕੀਮ ਨੂੰ ਪਹੁੰਚਾਉਣਾ ਹੈ। ਪੰਜ ਲੱਖ ਤੋਂ ਦਸ ਲੱਖ ਦੇ ਬੀਮੇ ਆਯੂਸ਼ ਸਕੀਮ ਦੇ ਵਿੱਚ ਹੋਣੇ ਹੈ। ਲੇਕਿਨ ਪੰਜਾਬ ਦੀ ਜਿਹੜੀ ਸਾਡੀ ਇਹ ਸਰਕਾਰ ਹੈ, ਐਸੇ ਪੋਰਟਲ ਜਿਹੜੇ ਨਰਿੰਦਰ ਭਾਈ ਮੋਦੀ ਜੀ ਵੱਲੋਂ ਲਾਂਚ ਹੋਏ, ਉਹਨਾਂ ਨੂੰ ਰੋਕਣ ਦੀ ਸਾਜ਼ਿਸ਼ਾਂ, ਨੀਲੇ ਕਾਰਡ ਬਣਾਉਣੇ ਬੰਦ ਕਰ ਦਿੱਤੇ ਉਹਨਾਂ ਦੀ, ਜਿਸ ਕਾਰਨ ਉਹ ਅਪਡੇਸ਼ਨ ਨਾ ਹੋਣ ਤਾਂ ਆਯੂਸ਼ ਸਕੀਮ ਪੰਜਾਬ ਦੇ ਲੋਕਾਂ ਨੂੰ ਨਾ ਪਹੁੰਚ ਪਾਏ। ਐਸੀ ਸਮੱਸਿਆਵਾਂ ਤੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜੂਝ ਰਹੀ ਹੈ ਔਰ ਪੰਜਾਬ ਦੇ ਲੋਕ ਵਾਂਚਿਤ ਰਹਿ ਰਹੇ ਹੈ। ਜਿਹੜੀ ਦੇਸ਼ ਦੇ ਲੋਕ ਸਾਰੇ ਇਸ ਸਕੀਮਾਂ ਨੂੰ ਅਪਣਾ ਰਹੇ, ਅਪਣਾ ਕੇ ਵੱਡੇ ਫਾਇਦੇ ਲੈ ਰਹੇ ਹੈ। ਔਰ ਪੰਜਾਬ ਦੀ ਸਰਕਾਰ ਜਿਹੜੇ ਕੰਮ ਕਰ ਰਹੇ ਹੈ ਕਿ ਨਰਿੰਦਰ ਭਾਈ ਮੋਦੀ ਜੀ ਦੀ ਦਿੱਤੀਆਂ ਸਕੀਮਾਂ ਨੂੰ ਪੰਜਾਬ 'ਚ ਲੋਕ ਲੋਕਾਂ ਤੱਕ ਨਾ ਪਹੁੰਚ ਪਾਏ, ਅਸੀਂ ਉਹਦੀ ਘੋਰ ਨਿੰਦਾ ਕਰਦੇ ਹਾਂ ਔਰ ਪ੍ਰਯਾਸ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਵੱਧ ਤੋਂ ਵੱਧ ਆਯੂਸ਼ ਵਿਸ਼ ਉਹਨਾਂ ਦੀ ਵਿਸ਼ਵਕੀਰਤੀ ਯੋਜਨਾ ਜਿਹੜੀ ਆ ਗਈ, ਜਿਹਦੇ ਵਿੱਚ ਲੋਨ ਦੇਣ ਦੀ ਫੈਸਿਲਿਟੀ, ਲੋਨ ਲੋਕਾਂ ਤੱਕ ਕੰਮ ਕਰਨਾ ਉਹਨਾਂ ਨੇ ਔਰ ਕਿਸ ਤਰੀਕੇ ਨਾਲ ਆਪਣੇ ਕੰਮ ਨੂੰ, ਰੋਜ਼ਗਾਰ ਨੂੰ ਖੜ੍ਹਾ ਕਰਨ ਲਈ ਨਰਿੰਦਰ ਭਾਈ ਮੋਦੀ ਜੀ ਚਾਹੁੰਦੇ ਆ ਕਿ ਜਿੱਥੇ ਲੋਨ ਉਸ ਵਿਅਕਤੀ ਨੂੰ ਦਿੱਤਾ ਜਾਵੇ ਜਿਹੜਾ ਲੋਕ ਰੋਜ਼ਗਾਰ ਕਰਨਾ ਚਾਹੁੰਦੇ, ਆਪਣੇ ਘਰ ਲਈ ਕੁਛ ਨਾ ਕੁਛ ਕਰਨਾ ਚਾਹੁੰਦੇ ਹੈ, ਔਰ ਬੜੇ ਵੱਡੇ ਪੱਧਰ 'ਤੇ ਇਸ ਸਕੀਮ ਨੂੰ ਲਾਂਚ ਕੀਤਾ ਗਿਆ।
ਕੀ ਇਹ ਤੁਹਾਡੀ ਪਾਰਟੀ ਮਤਲਬ ਪੰਜਾਬ 'ਚ ਆਉਂਦੀ ਆ ਅਤੇ ਤੁਸੀਂ ਲੋਕਾਂ ਵਾ ਜਿਹੜਾ ਤੁਸੀਂ ਬੋਲੇ ਆ, ਦਾਅਵੇ ਕੀਤੇ ਆ, ਇਹ ਪੂਰੇ ਕਰੋਗੇ?
ਦੇਖੋ, ਜਿਹੜੇ ਲੋਕ ਝੂਠ ਦੀ ਬੁਨਿਆਦ 'ਤੇ ਸਰਕਾਰ ਬਣਾਉਂਦੇ ਆ, ਅੱਜ ਪੰਜਾਬ ਦੇ ਬੰਦੇ ਬੰਦੇ ਦੀ ਜ਼ੁਬਾਨ 'ਤੇ ਇਸ ਗੱਲ ਹੈ ਕਿ ਇਹ ਝੂਠ ਦੀ ਬੁਨਿਆਦ 'ਤੇ ਬਣੀ ਹੋਈ ਸਰਕਾਰ ਹੈ। ਔਰ ਨਰਿੰਦਰ ਭਾਈ ਮੋਦੀ ਜਿਹੜੀ ਦੇਸ਼ ਦੀ ਸਾਰੀ ਸਟੇਟਾਂ ਨੂੰ ਆਪਣੇ ਵਿਸ਼ਵਾਸ ਦੇ ਸਿਰ 'ਤੇ ਜਿੱਤ ਰਹੇ ਨੇ, ਇਹ ਗੱਲ ਤਾਂ ਕਲੀਅਰ ਹੈ ਕਿ ਪੰਜਾਬ ਦੇ ਲੋਕ ਹੁਣ ਬਾਹਾਂ ਫੈਲਾ ਕੇ ਨਰਿੰਦਰ ਭਾਈ ਮੋਦੀ ਦੇ ਸਵਾਗਤ ਲਈ, ਉਹਨਾਂ ਨੂੰ ਪੰਜਾਬ ਦੀ ਬਾਗਡੋਰ ਸੌਂਪਣ ਲਈ ਆਪਣਾ ਮਨ ਬਣਾ ਚੁੱਕੀ ਹੈ ਔਰ ਪੰਜਾਬ ਦੀ ਨੁਹਾਰ ਬਦਲਣ ਵਾਲੀ ਹੈ, ਕਿਉਂਕਿ ਦੇਸ਼ ਦੀ ਜਦੋਂ ਸੱਤਾ ਸੰਭਾਲਣ ਵਾਲੇ ਲੋਕ ਉਹ ਸੂਬੇ ਦੀ ਸੱਤਾ ਨੂੰ ਸੰਭਾਲਣਗੇ ਤੇ ਜਿਹੜੇ ਵਿਚੋਲੇ ਹੈ, ਜਿਹੜੇ ਪੈਸੇ ਦਾ ਗਬਨ ਕਰ ਰਹੇ, ਭ੍ਰਸ਼ਟਾਚਾਰ ਕਰ ਰਹੇ ਹੈ, ਧੱਕੇਸ਼ਾਹੀ ਲੋਕਾਂ ਦੇ ਨਾਲ, ਜਿਹੜੇ ਲੋਕਾਂ ਦੇ ਬਣਦੇ ਅਧਿਕਾਰਾਂ ਨੂੰ ਉਹਨਾਂ ਨੂੰ ਦੇਣ ਤੋਂ ਵਾਂਚਿਤ ਕਰ ਰਹੇ ਹੈ, ਉਹ ਮਿਲਣੇ ਸੌ ਪਰਸੈਂਟ ਤੈਅ ਹੋ ਜਾਣਗੇ। ਐਸਾ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ।
ਧੰਨਵਾਦ।